ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਇੱਕ ਹੋਰ ਨਵੀਂ ਕੋਠੀ ਤੁਹਾਡੇ ਲਈ ਲੈ ਕੇ ਆਏ ਹਾਂ 200 ਗਜ਼ ਦੀ। Location ਆ ਜੀ Green Avenue, Pakhowal Road, Ludhiana ਤੇ ਬਹੁਤ ਹੀ ਸ਼ਾਨਦਾਰ ਕੋਠੀ, ਲਗਜ਼ਰੀ ਲੁੱਕ ਵਾਲੀ ਕੋਠੀ ਆ, ਪੂਰੀ ਐਨ ਖੁੱਲੀ ਡੁੱਲੀ ਕੋਠੀ ਤੁਸੀਂ ਦੇਖ ਸਕਦੇ ਹੋ ਜੀ। ਲੋਬੀ ਪੂਰੀ ਖੁੱਲੀ ਤੇ ਕਿਚਨ ਇਹਦੀ ਚੈੱਕ ਕਰੋ, ਕਿੰਨੀ ਸਪੇਸ ਤੁਹਾਨੂੰ ਕਿਚਨ ਦੇ ਵਿੱਚ ਮਿਲਦੀ ਆ ਤੇ ਜਿਹੜਾ ਵਾਸ਼ਿੰਗ ਏਰੀਆ ਕਿਚਨ ਦੇ ਵਿੱਚ ਤੁਹਾਨੂੰ ਅਲੱਗ ਦਿੱਤਾ ਗਿਆ, ਪੂਰਾ ਖੁੱਲਾ ਡੁੱਲਾ ਕੰਮ ਜਿਹੜਾ ਕਿਚਨ ਦਾ ਹੋਇਆ ਵਾ। ਇਸ ਤੋਂ ਇਲਾਵਾ ਜੀ ਦੇਖੋ ਲੋਬੀ ਵੀ ਪੂਰੀ ਖੁੱਲੀ ਆ ਤੇ ਡਰਾਇੰਗ ਰੂਮ ਜਿਹੜਾ ਤੁਸੀਂ ਦੇਖਦੇ ਹੋ ਸਾਈਡ ਦੇ ਉੱਤੇ, ਇਹ ਇੱਥੇ ਤੁਸੀਂ ਆਪਣੇ ਸੋਫੇ ਰੱਖੋਗੇ। ਇਹ ਪਹਿਲਾ ਬੈੱਡਰੂਮ ਵੀ ਪੂਰਾ ਸਪੇਸ਼ੀਅਸ ਹੈ, ਪੂਰਾ ਖੁੱਲਾ ਡੁੱਲਾ ਬਣਾਇਆ ਗਿਆ, ਨਾਲ ਸਟੋਰ ਵੀ ਤੁਹਾਨੂੰ ਦੇ ਦਿੱਤਾ ਗਿਆ ਵਾ। 200 ਗਜ਼ ਦੇ ਵਿੱਚ ਇੰਨਾ ਕੁਝ ਮਿਲਣਾ ਮੈਨੂੰ ਲੱਗਦਾ ਬਹੁਤ ਵਧੀਆ ਕੰਮ ਜਿਹੜਾ ਆਰਕੀਟੈਕਟ ਆ ਉਹਨੇ ਕੀਤਾ ਆ। ਨਾਲ ਹੀ ਦੇਖੋ ਡਰੈਸਿੰਗ ਏਰੀਆ, ਡਰੈਸਿੰਗ ਏਰੀਆ ਦੇ ਨਾਲ ਅਟੈਚ ਬਾਥਰੂਮ ਜੀ ਪਹਿਲੇ ਬੈੱਡਰੂਮ ਦੇ ਨਾਲ LED panel ਵਗੈਰਾ ਪ੍ਰੋਪਰ ਤੁਹਾਨੂੰ ਮਿਲੂਗਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਦੂਜੇ ਰੂਮ ਦੇ ਵਿੱਚ, ਸੇਮ ਸਪੇਸ ਮਿਲੂਗੀ ਜੀ, LED panel, cup board ਤੁਹਾਨੂੰ ਬਣਿਆ ਮਿਲੂਗਾ, ਵਾਸ਼ਿੰਗ ਏਰੀਏ 'ਚ ਜਾਣ ਦਾ ਰਾਸਤਾ ਇਸ ਰੂਮ 'ਚੋਂ ਮਿਲੂਗਾ ਤੇ ਨਾਲ ਅਟੈਚ ਬਾਥਰੂਮ ਇਹਦੇ ਵੀ ਤੁਹਾਨੂੰ ਮਿਲੂਗਾ। ਸੋ ਹੁਣ ਆਪਾਂ ਇਹ ਪਿੱਛੇ ਵਾਸ਼ਿੰਗ ਏਰੀਆ ਦੇਖ ਰਹੇ ਹਾਂ ਜੀ ਪੂਰਾ, ਇਹ ਵੀ ਬਹੁਤ ਵਧੀਆ ਸਪੇਸ ਇੱਥੇ ਵੀ ਦਿੱਤੀ ਗਈ ਆ। ਹੁਣ ਆਪਾਂ ਬਾਹਰ ਦੇਖਦੇ ਹਾਂ, ਲੋਬੀ ਇੱਧਰੋਂ ਵੀ ਦੇਖ ਲਓ ਇਸ ਐਂਗਲ ਤੋਂ, ਪੌੜੀ ਪੂਰੀ ਖੁੱਲੀ ਡੁੱਲੀ ਆ ਜੀ, ਸਮਾਨ ਚੜਾਉਣ ਦੇ ਵਿੱਚ ਕੋਈ ਵੀ ਤੁਹਾਨੂੰ ਪਰੇਸ਼ਾਨੀ ਨਹੀਂ ਹੋਣ ਵਾਲੀ। ਤੇ ਉੱਪਰ ਤੁਹਾਨੂੰ ਮਿਲ ਜਾਣਗੇ ਜੀ 3 ਰੂਮ, ਇੱਕ ਨਾਲ ਇਹਨਾਂ ਨੇ ਡਰਾਇੰਗ ਰੂਮ ਵੀ ਰੱਖਿਆ, ਜੇ ਤੁਸੀਂ ਇਹਨੂੰ ਡਰਾਇੰਗ ਰੂਮ ਯੂਜ਼ ਕਰਨਾ ਕਰ ਸਕਦੇ ਹੋ, ਤੁਸੀਂ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਇਹਨੂੰ ਬੈੱਡਰੂਮ ਵੀ ਬਣਾ ਸਕਦੇ ਹੋ, ਜੇ ਐਜ਼ ਏ ਡੁਪਲੈਕਸ ਹੀ ਤੁਸੀਂ ਯੂਜ਼ ਕਰਨਾ ਵਾ ਇਹਨੂੰ ਤਾਂ। ਇਸ ਤੋਂ ਬਾਅਦ ਜੀ ਦੋ ਕਮਰੇ ਉੱਦਾਂ ਸੇਮ ਮਿਲਣਗੇ ਤੁਹਾਨੂੰ ਤੇ ਇੱਕ ਕਮਰਾ ਜਿਹੜਾ ਥੱਲੇ ਡਰਾਇੰਗ ਰੂਮ ਆ ਉਹਦੇ ਉੱਤੇ ਵੀ ਕਮਰਾ। ਤੇ ਆਹ ਬਾਹਰ ਦੀ ਦੇਖ ਲਓ ਜੀ ਸਪੇਸ, ਗੈਲਰੀ ਆ ਜਿਹੜੀ ਬਹੁਤ ਵਧੀਆ, ਜਦੋਂ ਵੀ ਤੁਸੀਂ ਬਾਹਰ ਬੈਠ ਕੇ ਰਿਲੈਕਸ ਕਰਨਾ ਆਪਣੇ ਆਪ ਨੂੰ, ਉਹਦੇ ਲਈ ਬਹੁਤ ਵਧੀਆ ਸਪੇਸ ਤੁਹਾਨੂੰ ਮਿਲ ਜੂਗੀ ਜੀ। ਸੋ ਦੋਸਤੋ, ਇਹ ਸ਼ਾਨਦਾਰ ਕੋਠੀ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਨੰਬਰ ਚੱਲ ਰਿਹਾ, ਮੈਨੂੰ ਕਾਲ ਕਰ ਸਕਦੇ ਹੋ ਜੀ।